ਕੌਡੀ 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 ਕੌਡੀ।
ਸਤਿ ਸ੍ਰੀ ਅਕਾਲ ਜੀ, ਮੈਂ ਕਬੱਡੀ ਖਿਡਾਰੀ ਗੱਗੀ ਮੱਲਾ। ਪਹਿਲਾਂ ਤੁਸੀਂ ਆਹ ਵੀਡੀਓ ਦੇਖੋ।
ਇਹਨਾਂ ਨੇ ਲੁਧਿਆਣੇ 'ਚ ਪਹਿਲਾ ਜਿਹੜਾ ਕੱਪ ਨੇ ਸ਼ੁਰੂ ਹੋਇਆ, ਇਹਨਾਂ ਨੇ ਸ਼ੁਰੂ ਕੀਤਾ।
ਅੱਛਾ ਜੀ।
ਤੇ ਅਸੀਂ ਉਨਾਸੀ ਅੱਸੀ ਤੋਂ ਇਕੱਠੇ ਆ, ਪੰਤਾਲੀ ਸਾਲ ਹੋ ਗਏ।
ਜਿਹੜੀ ਗੱਲ ਮੇਨ ਆ, ਜਿੱਦਾਂ ਅੱਜ ਦੀ ਕਬੱਡੀ ਦੇ ਵਿੱਚ ਟੀਕੇ ਆ ਗਏ, ਨਸ਼ਾ ਆ ਗਿਆ, ਵੀ ਇਹ ਚੀਜ਼ਾਂ ਉਸ ਵੇਲੇ ਵੀ ਸੀਗੀਆਂ ਜੀ?
ਨਾ, ਉਸ ਵੇਲੇ ਤਾਂ ਬੰਦਾ ਪ੍ਰੈਕਟਿਸ ਹੀ ਇੰਨੀ ਕਰਦਾ ਸੀ, ਕੋਈ ਨਸ਼ਿਆਂ ਦੀ ਲੋੜ ਨਹੀਂ ਸੀ।
ਅੱਛਾ।
ਹੁਣ ਤਾਂ ਇਹ ਅ, ਕਬੱਡੀ ਜਿਹੜੀ ਆ, ਇਹ ਅ, ਟੀਕਾ ਜਾਂ ਕੋਈ ਨਸ਼ੇ ਵਰਤ ਕੇ ਖੇਡਦੇ ਆ। ਜੇ ਦੋ ਚਾਰ ਮਿੰਟ ਨਾ ਖੇਡਣ ਇਹ, ਦਸ ਮਿੰਟ ਲੇਟ ਹੋ ਜਾਣ, ਫੁੜਕ ਜਾਂਦੇ ਆ ਇਹ।
ਅੱਛਾ।
ਆ ਪਹਿਲਾਂ ਤਾਂ ਅੰਕਲ ਜੀ ਦੀ ਆਪਾਂ ਰਿਸਪੈਕਟ ਕਰਦੇ ਆ, ਅੰਕਲ ਜੀ ਨੇ ਗੇਮ ਕੀਤੀ ਆ ਹਨਾ, ਪਰ ਪਤਾ ਨਹੀਂ ਅੰਕਲ ਜੀ ਨੂੰ ਕਿਉਂ ਇਹ ਆਨਸਰ ਦੇਣ ਦੀ ਲੋੜ ਪੈ ਗਈ ਵੀ ਇਦਾਂ ਦਾ ਉਹਨਾਂ ਨੇ ਕਿਉਂ ਬੋਲਿਆ ਕਬੱਡੀ ਬਾਰੇ। ਤੇ ਦੂਜੀ ਗੱਲ ਮੈਂ ਪੱਤਰਕਾਰ ਵੀਰੇ ਨੂੰ ਦੱਸਣਾ ਚਾਹੁੰਦਾ ਵਾਂ ਜਿਹਨੇ ਇਹ ਸਵਾਲ ਪੁੱਛਿਆ, ਵੀਰੇ ਜੇ ਕਿਤੇ ਤੂੰ ਬੋਲਦਾ ਅੱਜ ਦੇ ਟਾਈਮ ਵਿੱਚ ਕਬੱਡੀ ਦੇ ਵਿੱਚ ਡਰੱਗ ਆ ਗਈ ਇਦਾਂ ਵਾ, ਜੇ ਕਿਤੇ ਡਰੱਗ ਜਾਂ ਟੀਕਿਆਂ ਨਾਲ ਕਬੱਡੀ ਖੇਡੀ ਜਾਂਦੀ ਹੁੰਦੀ ਤਾਂ ਹਰ ਇੱਕ ਬੰਦਾ ਅੱਜ ਨੂੰ ਪਲੇਅਰ ਹੋਣਾ ਸੀ। ਜੋ ਵੀ ਨਸ਼ੇੜੀ ਤੁਰੇ ਫਿਰਦੇ ਆ ਨਾ, ਲੁੱਟਾਂ ਖੋਹਾਂ ਕਰਦੇ, ਉਹਨਾਂ ਨੇ ਲੁੱਟਾਂ ਖੋਹਾਂ ਨਹੀਂ ਕਰਨੀਆਂ ਸੀ, ਪਲੇਅਰ ਬਣਨਾ ਸੀਗਾ। ਤੇ ਬਾਕੀ ਅੰਕਲ ਜੀ, ਮਿਹਨਤ ਦੀ ਜਿਹੜੀ ਤੁਸੀਂ ਕਹਿੰਦੇ ਆ ਵੀ ਅੱਜ ਵੀ ਉਨੀ ਹੀ ਮਿਹਨਤ ਕਰਨੀ ਪੈਂਦੀ ਆ, ਪੰਜ ਸੱਤ ਸਾਲ ਗਰਾਊਂਡ ਦੇ ਵਿੱਚ ਦੋ ਟਾਈਮ ਸਰੀਰ ਨੂੰ ਵਾਹੁਣਾ ਪੈਂਦਾ, ਫੇਰ ਜਾ ਕੇ ਕਿਤੇ ਪਲੇਅਰ ਮੂਹਰੇ ਆਉਂਦਾ ਵਾ। ਪਤਾ ਨਹੀਂ ਤੁਸੀਂ ਸਾਰੇ ਕਬੱਡੀ ਦੇ ਮਗਰ ਕਿਉਂ ਪਏ ਹੋ, ਕਬੱਡੀ ਤੇ ਕਾਹਤੋਂ ਤੁਸੀਂ ਇਹ ਲਾ ਰਹੇ ਹੋ ਇਲਜ਼ਾਮ। ਐਡਾ ਦੀ ਕੋਈ ਈਜ਼ੀ ਗੇਮ ਹੈ ਨਹੀਂ ਕਿ ਵੀ ਆਪਾਂ ਡਰੱਗ ਲੈ ਲਿਆ ਤਾਂ ਆਪਾਂ ਪਲੇਅਰ ਬਣ ਗਏ। ਬਾਕੀ ਰਹੀ ਗੱਲ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਹੋ ਸਕਦਾ ਥੋੜੇ ਬਹੁਤੇ ਹੋਣ, ਇਹ ਸਾਰੀਆਂ ਗੇਮਾਂ ਵਿੱਚ ਹੀ ਹੁੰਦੇ ਆ। ਤੇ ਆਪਾਂ ਨੂੰ ਪਤਾ ਓਲੰਪਿਕ ਦੇ ਵਿੱਚ ਵੀ ਜੇ ਕੋਈ ਬੰਦਾ ਡੋਪ ਦੇ ਵਿੱਚ ਪਾਇਆ ਜਾਂਦਾ ਵਾ ਤਾਂ ਉਹਦੇ ਮੈਡਲ ਤੱਕ ਵਾਪਸ ਲਏ ਜਾਂਦੇ ਆ। ਹਰ ਇੱਕ ਗੇਮ ਦੇ ਵਿੱਚ ਡਰੱਗ ਹੈਗਾ ਵਾ, ਡੋਪ ਹੈਗਾ ਵਾ, ਅਸੀਂ ਮੰਨਦੇ ਆ, ਪਰ ਇਹ ਅਸੀਂ ਇਹ ਮੰਨਦੇ ਆ ਵੀ ਪਰ ਸਾਰਿਆਂ ਨੂੰ ਤੁਸੀਂ ਇੱਕੋ ਰੱਸੇ ਨਾ ਕੱਢੋ ਨਾ। ਇੰਨਾ ਨਹੀਂ ਹੈਗਾ ਜਿੰਨਾ ਤੁਸੀਂ ਕਹਿ ਰਹੇ ਹੋ, ਜਿੰਨਾ ਤੁਸੀਂ ਰੌਲਾ ਪਾ ਰਹੇ ਹੋ, ਇੰਨਾ ਨਹੀਂ ਹੈਗਾ। ਬਾਕੀ ਜੇ ਇਹ ਟੀਕਿਆਂ ਨਾਲ ਕਬੱਡੀ ਖੇਡੀ ਜਾਂਦੀ ਹੁੰਦੀ ਤਾਂ ਹਰ ਇੱਕ ਬੰਦਾ ਖੇਡ ਲੈਂਦਾ। ਤੇ ਪੱਤਰਕਾਰ ਵੀਰ ਨੂੰ ਬੇਨਤੀ ਆ, ਕਿਤੇ ਆ ਕੇ ਗਰਾਊਂਡ ਲੈਵਲ ਤੇ ਸਾਡੇ ਨਾਲ ਬੈਠ, ਜਿਹੜਾ ਕੋਈ ਬੰਦਾ ਇੱਥੇ ਮਿਹਨਤ ਕਰਦਾ ਉਹਨੂੰ ਵਾਚ ਕਰ, ਤੈਨੂੰ ਪਤਾ ਲੱਗੂਗਾ ਵੀ ਕਬੱਡੀ ਮਿਹਨਤ ਨਾਲ ਖੇਡੀ ਜਾਂਦੀ ਆ ਜਾਂ ਟੀਕਿਆਂ ਨਾਲ ਖੇਡੀ ਜਾਂਦੀ ਆ। ਵੀਰੇ ਅੱਜ ਨੂੰ ਤੈਨੂੰ ਮੈਕ ਚੱਕਣ ਦੀ ਲੋੜ ਨਹੀਂ ਪੈਣੀ ਸੀ, ਜੇ ਕਿਤੇ ਤੂੰ ਟੀਕਿਆਂ ਨਾਲ ਕਬੱਡੀ ਖੇਡੀ ਹੁੰਦੀ ਨਾ, ਤੂੰ ਮੈਕ ਚੱਕਣ ਦੀ ਤੈਨੂੰ ਲੋੜ ਨਹੀਂ ਪੈਣੀ ਸੀ, ਤੂੰ ਟੀਕੇ ਲਾ ਲਾ, ਤੂੰ ਤਕੜਾ ਹੋ ਜਾਂਦਾ ਵੀਰੇ। ਬਾਕੀ ਸਾਰਿਆਂ ਨੂੰ ਜਨਰਲ ਨੌਲੇਜ ਹੈਗੀ ਆ, ਪਲੱਸ ਟੂ ਹਰ ਇੱਕ ਬੰਦੇ ਦੀ ਕੀਤੀ ਆ, ਹਰ ਇੱਕ ਬੰਦੇ ਨੂੰ ਪਤਾ ਮੇਰੇ ਲਈ ਕੀ ਚੰਗਾ ਕੀ ਮਾੜਾ, ਹਰ ਇੱਕ ਬੰਦੇ ਨੂੰ ਇਹ ਨੌਲੇਜ ਹੈਗੀ ਆ। ਤੇ ਬਾਕੀ ਰਹੀ ਗੱਲ, ਤੁਹਾਨੂੰ ਫੇਰ ਤੋਂ ਕਹਿਣਾ ਵੀ ਮਿਹਨਤ ਕਰਨੀ ਪੈਂਦੀ ਆ, ਹਰ ਇੱਕ ਗੇਮ ਦੇ ਵਿੱਚ ਕਰਨੀ ਪੈਂਦੀ ਆ। ਇਦਾਂ ਦੀ ਕੋਈ ਗੇਮ ਨਹੀਂ ਹੈਗੀ ਜਿਹਦੇ ਵਿੱਚ ਤੁਸੀਂ ਡਰੱਗ ਕਰੋਗੇ ਤੇ ਪਲੇਅਰ ਬਣ ਜਾਓਗੇ। Thank you.
ਇਸੇ ਤਰ੍ਹਾਂ ਕਬੱਡੀ ਦੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।